ਜਿਹੜਾ ਅੱਜ ਦਰਖਤ ਲਾਉਣ ਦਾ ਜਿਹੜਾ ਕਾਰਜ ਸ਼ੁਰੂ ਕੀਤਾ ਗਿਆ ਹੈ ਵਾਤਾਵਰਨ ਨੂੰ ਸ਼ੁੱਧ ਕਰਨ ਵਾਸਤੇ। ਜਦੋਂ ਇਹ ਸੜਕ ਰਾਹੀਂ ਸੰਗਤਾਂ ਸ੍ਰੀ ਅਨੰਦਪੁਰ ਸਾਹਿਬ ਦਰਸ਼ਨ ਦਾਰੇ ਕਰਨ ਜਾਣਗੀਆਂ, ਉਹਨਾਂ ਨੂੰ ਸੁੱਖ ਸਹੂਲਤਾਂ ਮਿਲਣਾ ਹੀ ਮਿਲਣੀਆਂ। ਜਿਹੜੇ ਇਸ ਰੋਡ ਦੇ ਉੱਪਰ ਬੂਟੇ ਲਾਏ ਜਾ ਰਹੇ ਆ, ਉਹ ਸਾਰੇ ਵਿਰਾਸਤੀ ਬੂਟੇ ਹੋਣਗੇ, ਜਿਵੇਂ ਅੰਬ, ਜਾਮਨੂੰ, ਪਿੱਪਲ, ਬੋਹੜ, ਟਾਹਲੀ, ਜੰਡ, ਕਰੀਰ, ਫਲਾਹ, ਔਲੇ, ਬਹੇੜੇ। ਜਿਹੜੇ ਪੰਛੀ ਆ, ਉਹ ਵੀ ਆਪਣਾ ਆਲ੍ਹਣਾ ਪਾ ਕੇ ਰੈਣ ਬਸੇਰਾ ਕਰਨਗੇ। ਇੱਥੇ ਜੋ ਫਲ ਲੱਗੇ ਹੋਣਗੇ, ਉਹਨਾਂ ਨੂੰ ਖਾ ਕੇ ਆਪਣੇ ਪੇਟ ਦੀ ਪੂਰਤੀ ਕਰਨਗੇ। ਇਸੇ ਤਰ੍ਹਾਂ ਹੀ ਇਹਨਾਂ ਦੇ ਨਾਲ ਕੁਝ ਜਗ੍ਹਾ ਜਿਹੜੀਆਂ ਹੈਗੀਆਂ ਨੇ, ਉੱਥੇ ਅਸੀਂ ਬਹੁਤ ਵੱਡੇ ਟੋਭੇ ਬਣਾਉਣ ਜਾ ਰਹੇ ਹਾਂ। ਅੱਗੇ ਵੀ ਕਈ ਵਾਰ ਜ਼ਿਕਰ ਕਰ ਚੁੱਕੇ ਹਾਂ ਕਿ ਉਹ ਟੋਭੇ ਬਣਾਵਾਂਗੇ, ਜਿਹੜਾ ਪਸ਼ੂ ਪੰਛੀ ਉਹ ਆਪਣਾ ਪਾਣੀ ਵਰਤਣਗੇ। ਗਰਮੀ ਬਹੁਤ ਰਹਿੰਦੀ ਆ, ਇਲਾਕਾ ਇੱਕ ਇਹੋ ਜਿਹਾ ਕਿ ਇੱਥੇ ਬਰਸਾਤ ਪੈਂਦੀ ਆ, ਪਾਣੀ ਨਾਲ ਹੀ ਰੁੜ ਜਾਂਦਾ, ਪਾਣੀ ਦਾ ਕੋਈ ਸਾਧਨ ਨਹੀਂ। ਪਰ ਅਸੀਂ ਜਿਹੜੇ ਟੋਭੇ ਬਣਾਉਣ ਜਾ ਰਹੇ ਹਾਂ, ਇੱਕ ਬੋਰ ਕਰਾਉਣ ਜਾ ਰਹੇ ਹਾਂ, ਇਹ ਸਾਰਾ ਹੀ ਗੁਰੂ ਦੀ ਰਹਿਮਤ ਆ, ਸੰਗਤ ਦਾ ਸਹਿਯੋਗ ਆ। ਜਿਵੇਂ ਕਿ ਸਾਡੇ ਬਾਠ ਸਾਹਿਬ ਜੀ ਗੜ੍ਹਸ਼ੰਕਰ ਤੋਂ ਨੇ, ਬਹੁਤ ਵੱਡਾ ਉਪਰਾਲਾ ਹੈ, ਉਹਨਾਂ ਦੇ ਸਾਥੀ ਨਾਲ ਨੇ। ਸਾਡੇ ਐਂਟਰਪ੍ਰਾਈਜ਼ ਵੀਰ ਵਾਲੇ, ਉਹਨਾਂ ਦਾ ਬਹੁਤ ਵੱਡਾ ਯੋਗਦਾਨ ਸਾਡੇ ਨਾਲ ਚੱਲ ਰਿਹਾ ਇਸ ਟਾਈਮ ਬੂਟਿਆਂ ਦੇ ਨਾਲ। ਮਲਕੀਤ ਸਿੰਘ ਜੀ ਆ ਜਿਹੜੇ ਰਿਟਾਇਰ ਹੋਏ ਨੇ, ਸਾਡੇ ਨਾਲ ਮਾਸਟਰ ਨਿਰਮਲ ਸਿੰਘ ਜੀ ਜੀਤੋ ਪੱਤਰਕਾਰ ਨੇ, ਜਿਹੜੀ ਕਿ ਹਰ ਖਬਰ ਨੂੰ ਇਹ ਮੌਕੇ ਦੇ ਨਾਲ ਨਸ਼ਰ ਕਰਦੇ ਨੇ, ਅੱਜ ਕੀ ਹੋਇਆ, ਆਉਣ ਵਾਲੇ ਸਮੇਂ 'ਚ ਕੀ ਹੋਣ ਵਾਲਾ ਹੈ। ਹਰਪਾਲ ਸਿੰਘ ਜੀ ਪਾਲੀ ਨੇ, ਸਾਡੇ ਠੇਕੇਦਾਰ ਮਨਿੰਦਰ ਸਿੰਘ ਜੀ ਅਟਵਾਲ। ਅਸੀਂ ਕਿਤੇ ਸੇਵਾਵਾਂ ਦੇ ਕਾਰਨ ਬਾਹਰ ਕਿਤੇ ਦੂਰ ਗਏ ਹੋਈਏ, ਸਾਡੇ ਕੋਲ ਆਇਆ ਜਾਵੇ ਨਾ ਆਇਆ ਜਾਵੇ, ਪਰ ਅਟਵਾਲ ਸਾਹਿਬ ਜੀ ਸਾਰੇ ਕੰਮ ਦੀ ਨਿਗਰਾਨੀ ਇੱਥੇ ਪਹਿਲ ਦੇ ਆਧਾਰ ਤੇ ਆਣ ਕੇ ਪਹੁੰਚ ਕੇ ਕਰਦੇ ਨੇ। ਬਾਬਾ ਜਗੀਰ ਸਿੰਘ ਜੀ ਜੋ ਪਹਿਲਾਂ ਕਾਰ ਸੇਵਾ ਕਿਲ੍ਹਾ ਆਨੰਦਗੜ੍ਹ ਸਾਹਿਬ ਦੇ ਵਿੱਚ ਬਹੁਤ ਚਿਰ ਸੇਵਾਵਾਂ ਨਿਭਾਈਆਂ, ਇਸ ਟਾਈਮ ਹਜ਼ੂਰ ਸਾਹਿਬ ਵੀ ਰਹਿ ਕੇ ਆਏ ਨੇ, ਉਹ ਵੀ ਇੱਥੇ ਹਾਜ਼ਰ ਨੇ। ਸੋ ਸਾਰੀਆਂ ਸੰਗਤਾਂ ਦਾ ਅਸੀਂ ਧੰਨਵਾਦ ਕਰਦੇ ਹਾਂ। ਅਸੀਂ ਇਹੀ ਬੇਨਤੀ ਕਰਾਂਗੇ ਕਿ ਜਿਹੜੇ ਕਾਰਜ ਗੁਰੂ ਮਹਾਰਾਜ ਦੇ ਓਟ ਆਸਰੇ ਨਾਲ ਆਰੰਭ ਕੀਤੇ ਸੀ, ਮਹਾਰਾਜ ਰਹਿਮਤ ਕਰਕੇ ਆਪਣੇ ਕਾਰਜ ਕਰਵਾ ਲੈਣ। ਕਾਰ ਸੇਵਾ ਸੰਪਰਦਾਇ ਸ੍ਰੀ ਮਾਨ ਸੰਤ ਬਾਬਾ ਸੇਵਾ ਸਿੰਘ ਜੀ, ਸੰਤ ਬਾਬਾ ਭਾਗ ਸਿੰਘ ਜੀ, ਸੰਤ ਬਾਬਾ ਲਾਭ ਸਿੰਘ ਜੀ, ਬਾਬਾ ਹਰਭਜਨ ਸਿੰਘ ਜੀ ਭਲਵਾਨ, ਜਿਨ੍ਹਾਂ ਨੇ ਬਹੁਤ ਵੱਡੇ ਸੇਵਾਵਾਂ ਦੇ ਕਾਰਜ ਕੀਤੇ। ਇਸ ਟਾਈਮ ਦੇ ਮੁਖੀ ਬਾਬਾ ਸੁੱਚਾ ਸਿੰਘ ਜੀ, ਜਿਨ੍ਹਾਂ ਦੀ ਸੁਚੱਜੀ ਅਗਵਾਈ ਦੇ ਵਿੱਚ ਸੇਵਾਵਾਂ ਚੱਲ ਰਹੀਆਂ ਨੇ। ਸੋ ਗੁਰੂ ਕਿਰਪਾ ਕਰਨ, ਜਿਹੜੀਆਂ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਚੱਲ ਰਹੀਆਂ ਸੇਵਾਵਾਂ ਤੇ ਯੋਗ ਪਾ ਰਹੀਆਂ, ਮਹਾਰਾਜ ਉਹਨਾਂ ਨੂੰ ਚੜ੍ਹਦੀ ਕਲਾ ਕਰਨ। ਜਿਨ੍ਹਾਂ ਅਜੇ ਤਾਈਂ ਸੇਵਾ ਦੇ ਵਿੱਚ ਯੋਗ ਨਹੀਂ ਪਾਇਆ, ਉਹਨਾਂ ਨੂੰ ਅਸੀਂ ਬੇਨਤੀ ਕਰਾਂਗੇ ਜ਼ਰੂਰ ਇਸ ਕਾਰ ਸੇਵਾ ਦੇ ਮਹਾਨ ਕੁੰਭ ਦੇ ਵਿੱਚ ਆਪਣਾ ਯੋਗਦਾਨ ਪਾ ਕੇ ਵਡਭਾਗੇ ਬਣੀਏ, ਖੁਸ਼ੀਆਂ ਦੇ ਪਾਤਰ ਬਣੀਏ। ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਨੂੰ ਸੱਚੀ ਸੁੱਚੀ ਸ਼ਰਧਾਂਜਲੀ ਦਈਏ। ਉਹਨਾਂ ਦੇ ਨਾਲ ਸਾਥੀ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਹੋਰ ਬਹੁਤ ਵੱਡੇ ਪਰਉਪਕਾਰੀ ਭਾਈ ਜੈਤਾ ਜੀ, ਜਿਨ੍ਹਾਂ ਨੂੰ ਮਹਾਰਾਜ ਨੇ ਰੰਗਰੇਟੇ ਗੁਰੂ ਕੇ ਬੇਟੇ ਦਾ ਖਿਤਾਬ ਦਿੱਤਾ। ਉਹਨਾਂ ਦੇ ਜਨਮ ਸਥਾਨ ਤੇ ਕਾਰ ਸੇਵਾ ਵੀ ਜਿਹੜੀ ਬਿਲਡਿੰਗ ਬਣ ਰਹੀ ਆ, ਬਣੀ ਆ, ਜੋ ਵੀ ਸੇਵਾ ਚੱਲ ਰਹੀ ਆ, ਉਹ ਵੀ ਕਾਰ ਸੇਵਾ ਕਿਲ੍ਹਾ ਆਨੰਦਗੜ੍ਹ ਸਾਹਿਬ ਦੇ ਹਿੱਸੇ ਆਈ ਆ। ਸਾਹਿਬ ਸ੍ਰੀ ਗੁਰੂ ਤੇਗ ਸਾਹਿਬ ਦਾ ਜਿੱਥੇ ਪ੍ਰਕਾਸ਼ ਹੋਇਆ ਉਸ ਸਥਾਨ ਦੀ ਕਾਰ ਸੇਵਾ, ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਨੇ ਤਪ ਕੀਤਾ ਹੈ ਬਾਬਾ ਗਾਹ ਸਾਹਿਬ ਉਸ ਸਥਾਨ ਦੀ ਸੇਵਾ, ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਦੇ ਸੀਸ ਦਾ ਸੰਸਕਾਰ ਕੀਤਾ ਗਿਆ ਉਸ ਸਥਾਨ ਦੀ ਸੇਵਾ। ਅਸੀਂ ਬਹੁਤ ਵੱਡੇ ਭਾਗਾਂ ਵਾਲੇ ਸਮਝਦੇ ਹਾਂ ਕਿ ਇਹ ਰਹਿਮਤ ਕਰਕੇ ਗੁਰੂ ਪਾਤਸ਼ਾਹ ਨੇ ਇਹ ਸੇਵਾਵਾਂ ਲੈ ਰਹੇ ਨੇ। ਸੋ ਸਾਰੀਆਂ ਸੰਗਤਾਂ ਦਾ ਫੇਰ ਤੋਂ ਰਾਣਾ ਗੌਰਵ ਜੀ, ਜਿਹੜੇ ਕਿ ਇਲਾਕੇ ਦੇ ਬਹੁਤ ਮਹਾਨ ਸ਼ਖਸੀਅਤ ਨੇ, ਹਰ ਖਬਰ ਨੂੰ ਲੋਕਾਂ ਦੇ ਵਿੱਚ ਪਹੁੰਚਾਉਂਦੇ ਨੇ। ਉਹ ਕੋਈ ਵੀ ਜਿਹੜੀ ਇਲਾਕੇ ਦੇ ਵਿੱਚ ਕੋਈ ਘਟਨਾ ਵਾਪਰ ਜਾਵੇ, ਉਸ ਨੂੰ ਲੋਕਾਂ ਦੇ ਵਿੱਚ ਦੱਸਦੇ ਆ ਕਿ ਸਾਡੇ ਨਾਲ ਕਿਹੋ ਜਿਹੀ ਸਰਕਾਰਾਂ ਦੀਆਂ ਅਣਗਹਿਲੀਆਂ ਦੇ ਕਾਰਨ ਕਿੰਨਾ ਦੁੱਖ ਦੀਆਂ ਘੜੀਆਂ ਦੇ ਵਿੱਚੋਂ ਲੰਘ ਕੇ ਇਲਾਕਾ ਜਿਹੜਾ ਹੈ ਚੱਲ ਰਿਹਾ। ਉੱਥੇ ਬਹੁਤ ਜ਼ਰੂਰਤ ਹੈ ਸਰਕਾਰ ਦੀ ਸਹੂਲ ਉਹਨਾਂ ਦੇ ਪ੍ਰਬੰਧਾਂ ਦੀ, ਕਿਉਂਕਿ ਗੁਰੂ ਤੇਗ ਬਹਾਦਰ ਸਾਹਿਬ ਦਾ ਜਿਹੜਾ ਸ਼ਹੀਦੀ ਦਿਹਾੜਾ ਆ ਰਿਹਾ, ਸਰਕਾਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬੜੇ ਤਗੜੇ ਉਪਰਾਲੇ ਕਰ ਰਹੀ ਆ। ਸੋ ਸਾਨੂੰ ਸਾਰਿਆਂ ਨੂੰ ਸ਼੍ਰੋਮਣੀ ਕਮੇਟੀ ਦਾ ਤੇ ਸਰਕਾਰ ਦਾ ਸਹਿਯੋਗ ਕਰਨਾ ਚਾਹੀਦਾ ਕਿ ਜਿਹੜੇ ਗੁਰੂ ਤੇਗ ਬਹਾਦਰ ਸਾਹਿਬ ਦੇ ਸ਼ਹੀਦੀ ਦਿਹਾੜੇ ਨੂੰ ਮਨਾਇਆ ਜਾ ਰਿਹਾ, ਬੜੇ ਸ਼ਰਧਾ ਤੇ ਭਾਵਨਾ ਨਾਲ ਮਨਾਈਏ। ਜਿਹੜੀਆਂ ਸੰਗਤਾਂ ਇੱਥੇ ਉਹਨਾਂ ਨੂੰ ਹਰ ਸਹੂਲਤ ਮਿਲੇ। ਇਹਨਾਂ ਸ਼ਬਦਾਂ ਨਾਲ ਸਾਰੀਆਂ ਸੰਗਤਾਂ ਤੋਂ ਮਾਫੀ ਮੰਗਦੇ ਹਾਂ। ਜੇ ਕਿਸੇ ਦੀ ਸ਼ਾਨ ਦੇ ਖਿਲਾਫ ਕੋਈ ਲਫ਼ਜ਼ ਵਾਧਾ ਘਾਟਾ ਬੋਲਿਆ ਗਿਆ ਹੋਵੇ, ਮਾਫ ਕਰਨਾ। ਸਾਰਿਆਂ ਨੇ ਅਰਦਾਸ ਕਰਨੀ ਕਿ ਮਹਾਰਾਜ ਜਿਹੜੀਆਂ ਤੇਰੀਆਂ ਸੇਵਾਵਾਂ ਸ਼ੁਰੂ ਕੀਤੀਆਂ ਗਈਆਂ, ਇਹਨਾਂ ਨੂੰ ਆਪਣੀ ਰਹਿਮਤ ਕਰਕੇ ਸੰਪੂਰਨ ਕਰਨਾ। ਸੁੱਖ ਹੋਵੇ, ਨਾਮ ਚੇਤਾ ਹੋਵੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਇਸੇ ਤਰ੍ਹਾਂ ਹੀ ਜਿਵੇਂ ਕਿ ਮਹਾਰਾਜ ਦਾ ਫਰਮਾਨ ਹੈ, ਕਿਰਤ ਕਰਨੀ, ਨਾਮ ਜਪਣਾ, ਵੰਡ ਕੇ ਛਕਣਾ, ਸਾਡੀ ਸਾਰਿਆਂ ਦੀ ਹਾਜ਼ਰੀ ਲੱਗ ਜੇਗੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਲੀਤ ਹੋ ਰਹੇ ਵਾਤਾਵਰਨ ਦੀ ਸ਼ੁੱਧਤਾ ਲਈ ਸੰਤਾਂ ਵੱਲੋਂ ਵੀਹ ਹਜ਼ਾਰ ਰੁੱਖ ਇਹ ਨਵ ਨਿਰਮਾਣ ਰੋਡ ਦੇ ਆਸ-ਪਾਸ ਲਾਉਣ ਦਾ ਜੋ ਪ੍ਰਪੋਜ਼ਲ ਉਲੀਕੀ ਗਈ ਹੈ, ਉਸ ਦਾ ਅੱਜ ਆਗਾਜ਼ ਕੀਤਾ ਗਿਆ ਹੈ। ਮਹਾਂਪੁਰਸ਼ਾਂ ਵੱਲੋਂ ਰੁੱਖ ਲਗਾ ਕੇ ਇਸ ਪਰੰਪਰਾ ਦਾ ਆਗਾਜ਼ ਕੀਤਾ ਗਿਆ ਹੈ। ਰੁੱਖ ਤੇ ਮਨੁੱਖ ਦੀ ਪੁਰਾਤਨ ਸਾਂਝ, ਜਿਹਦੇ ਬਾਰੇ ਗੁਰਬਾਣੀ ਦੇ ਵਿੱਚ ਅਕਸਰ ਲਿਖਿਆ ਗਿਆ ਹੈ ਬਾਬਾ ਫਰੀਦ ਜੀ ਵੱਲੋਂ, ਫਰੀਦਾ ਰੁੱਖਾਂ ਫਰੀਦਾ ਦਰਵੇਸ਼ਾਂ ਨੂੰ ਲੋੜੀਏ ਰੁੱਖਾਂ ਦੀ ਜੇਈ ਰਾਂਦ। ਭਾਵ ਕਿ ਕਿਸੇ ਦਰਵੇਸ਼ ਨੇ ਜੇ ਅਸਲ ਮਾਇਨਿਆਂ 'ਚ ਦਰਵੇਸ਼ ਬਣਨਾ ਹੈ ਤਾਂ ਉਹ ਰੁੱਖ ਵੱਲ ਦੇਖੇ।
ਜਿਨ੍ਹਾਂ ਰੁੱਖਾਂ ਬਾਰੇ ਭਾਈ ਗੁਰਦਾਸ ਜੀ ਨੇ ਲਿਖਿਆ, ਧਰਤੀ ਉੱਤੇ ਰੁੱਖ ਸਿਰ ਤਲਵਾਇਆ, ਆਪ ਸਹੰਦਾ ਦੁੱਖ ਜਗ ਵਰੋਸਾਇਆ। ਸ਼ਿਵ ਕੁਮਾਰ ਬਟਾਲਵੀ ਨੇ ਰੁੱਖਾਂ ਬਾਰੇ ਲਿਖਿਆ ਸੀ, ਕੁਝ ਰੁੱਖ ਮੈਨੂੰ ਪੁੱਤ ਲੱਗਦੇ ਨੇ, ਕੁਝ ਲੱਗਦੇ ਨੇ ਮਾਵਾਂ। ਸੋ ਉਸ ਰੁੱਖ ਮਨੁੱਖ ਦੀ ਪੀੜ੍ਹੀ ਸਾਂਝ ਨੂੰ ਅਗਾਂਹ ਤੋਰਦਿਆਂ ਅੱਜ ਦਾ ਜਿਹੜਾ ਇਹ ਪ੍ਰੋਗਰਾਮ ਹੈ ਉਹ ਉਲੀਕਿਆ ਗਿਆ ਹੈ। ਪਰਮਾਤਮਾ ਇਸ ਨੂੰ ਸਫਲਤਾ
ਸਰਬੱਤ ਦਾ ਭਲਾ। ਇਸੇ ਤਰ੍ਹਾਂ ਹੀ ਜਿਵੇਂ ਕਿ ਮਹਾਰਾਜ ਦਾ ਫਰਮਾਨ ਹੈ, ਕਿਰਤ ਕਰਨੀ, ਨਾਮ ਜਪਣਾ, ਵੰਡ ਕੇ ਛਕਣਾ, ਸਾਡੀ ਸਾਰਿਆਂ ਦੀ ਹਾਜ਼ਰੀ ਲੱਗ ਜੇਗੀ।
ਫਰੀਦਾ ਦਰਵੇਸ਼ਾਂ ਨੂੰ ਲੋੜੀਏ ਰੁੱਖਾਂ ਦੀ ਜੇਈ ਰਾਂਦ। ਭਾਵ ਕਿ ਕਿਸੇ ਦਰਵੇਸ਼ ਨੇ ਜੇ ਅਸਲ ਮਾਇਨਿਆਂ 'ਚ ਦਰਵੇਸ਼ ਬਣਨਾ ਹੈ ਤਾਂ ਉਹ ਰੁੱਖ ਵੱਲ ਦੇਖੇ। ਜਿਨ੍ਹਾਂ ਰੁੱਖਾਂ ਬਾਰੇ ਭਾਈ ਗੁਰਦਾਸ ਜੀ ਨੇ ਲਿਖਿਆ, ਧਰਤੀ ਉੱਤੇ ਰੁੱਖ ਸਿਰ ਤਲਵਾਇਆ, ਆਪ ਸਹੰਦਾ ਦੁੱਖ ਜਗ ਵਰੋਸਾਇਆ।
ਅਸੀਂ ਆਪਣੇ ਆਪ ਨੂੰ ਸੁਭਾਗੇ ਸਮਝਦੇ ਹਾਂ, ਮਹਾਰਾਜ ਗੁਰੂ ਤੇਗ ਬਹਾਦਰ ਪਾ- ਸਾਹਿਬ ਪਾਤਸ਼ਾਹ ਦੇ ਮਹਿਲਾਂ ਨੂੰ ਜਾਂਦੀ ਹੈ ਸੜਕ ਸ਼ਿੰਗਾਰਨ ਦਾ ਸਾਨੂੰ ਮਹਾਰਾਜ ਨੇ ਮੌਕਾ ਦਿੱਤਾ ਔਰ ਅਪ- ਤੁਹਾਡੇ ਮਾਧਿਅਮ ਦੇ ਨਾਲ ਅਸੀਂ ਸਾਰੇ ਜੋ ਇਸ ਧਰਤੀ ਤੇ ਵਸਦੇ ਲੋਕ ਹੈ, ਉਹਨਾਂ ਨੂੰ ਅਪੀਲ ਕਰਨਾ ਚਾਹੁੰਦੇ ਹਾਂ।
ਜੇ ਅਸੀਂ ਸਾਰੇ ਆਪੋ ਆਪਣੀ ਅਸੀਂ ਕੋਸ਼ਿਸ਼ ਕਰੀਏ, ਆਪਣੀਆਂ ਮਾਤਾਵਾਂ, ਆਪਣੀਆਂ ਦਾਦੀਆਂ, ਆਪਣੇ ਪਿਤਾ, ਆਪਣੇ ਦਾਦੇ, ਉਹਨਾਂ ਦੇ ਨਾਂ ਤੇ, ਨਾਨੀਆਂ ਦੇ ਨਾਂ ਤੇ ਦਰਖਤ ਲਾਈਏ। ਮਾਵਾਂ ਨੇ ਹਮੇਸ਼ਾ ਨਹੀਂ ਰਹਿਣਾ, ਪਰ ਇੱਕ ਦਰਖਤ ਲਾਇਆ ਹੋਵੇਗਾ, ਉਹਦੀ ਛਾਵੇਂ ਬੈਠਾਂਗੇ, ਸਾਨੂੰ ਮਹਿਸੂਸ ਹੋਏਗਾ ਕਿ ਅਸੀਂ ਆਪਣੀ ਮਾਂ ਦੀ ਛਾਵੇਂ ਬੈਠ ਰਹੇ ਹਾਂ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਕਿਲ੍ਹਾ ਆਨੰਦਗੜ੍ਹ ਸਾਹਿਬ, ਮਹਾਨ ਧਰਤੀ ਸ਼੍ਰੀ ਅਨੰਦਪੁਰ ਸਾਹਿਬ ਤੋਂ ਬਾਬਾ ਸਤਨਾਮ ਸਿੰਘ ਜੀ, ਬਾਬਾ ਸੁੱਚਾ ਸਿੰਘ ਜੀ ਇੱਕ ਨਵੀਂ ਹੋਰ, ਜਿੱਦਾਂ ਕਹਿੰਦੇ, ਕੁਦਰਤ ਨੂੰ ਵਿਕਸਿਤ ਕਰਨ ਦੀ ਲਹਿਰ ਨੂੰ ਸ਼ੁਰੂ ਕਰਨ ਜਾ ਰਹੇ ਨੇ। ਸੋ ਅੱਜ ਦੇ ਦਿਨ ਵਿੱਚ ਜਿੱਥੇ ਇੱਕ ਹੋਰ ਇਤਿਹਾਸ ਸਿਰਜਿਆ ਜਾ ਰਿਹਾ, ਜਿੱਥੇ ਦਰਖਤਾਂ ਨੂੰ ਲੈ ਕੇ ਅਸੀਂ ਬਹੁਤ ਚਿੰਤਤ ਹੈ, ਵਾਤਾਵਰਨ ਨੂੰ ਲੈ ਕੇ ਬਹੁਤ ਚਿੰਤਤ ਹੈ, ਜਿੱਥੇ ਇਤਿਹਾਸ ਵਿੱਚ ਪਹਿਲੀ ਵਾਰੀ ਹੋਇਆ ਕਿ ਚਾਰ ਮਾਰਗੀ, ਛੇ ਮਾਰਗੀ ਰੋਡ ਜਿਹੜੇ ਹੈ ਕਾਰ ਸੇਵਾ 'ਚ ਦਸ਼ਮ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਘਰ ਤੋਂ ਬਣਨੇ ਸ਼ੁਰੂ ਹੋਏ, ਬਾਬਾ ਜੀ ਹਰੀ ਮਹਾਨ ਸੇਵਾਵਾਂ ਨਿਭਾ ਰਹੇ ਨੇ। ਉੱਥੇ ਹੀ ਕੁਦਰਤ ਦੀ ਰਾਖੀ ਨੂੰ, ਵਾਤਾਵਰਨ ਨੂੰ ਪ੍ਰਫੁੱਲਤ ਕਰਨ ਦੇ ਲਈ ਅੱਜ ਜਿਹੜੇ ਵੀਹ ਹਜ਼ਾਰ ਦਰਖਤ, ਜਿਹੜਾ ਕਿ ਪਹਿਲਾਂ ਹੀ ਬਾਬਾ ਜੀ ਨੇ ਐਲਾਨ ਕੀਤਾ ਸੀ ਕਿ ਸੰਗਤ ਦੇ ਸਹਿਯੋਗ ਦੇ ਨਾਲ, ਕਹਿੰਦੇ ਆ ਕਿ ਗੁਰੂ ਦੀ ਗੋਲਕ ਗਰੀਬ ਦਾ ਮੂੰਹ, ਜਿਵੇਂ ਜਿਵੇਂ ਸੰਗਤਾਂ ਦਾ ਸਹਿਯੋਗ ਆ ਰਿਹਾ, ਉਵੇਂ ਉਵੇਂ ਇਹ ਕਾਰਜ ਅੱਗੇ ਵੱਧਦੇ ਜਾ ਰਹੇ। ਇੱਕ ਵਾਰੀ ਚਾਰੇ ਪਾਸੇ ਨਿਗਾਹ ਮਾਰ ਲਓ। ਅੱਜ ਇਸ ਕਾਰਜ ਨੂੰ ਸ਼ੁਰੂ ਕਰਨ ਦੇ ਲਈ ਬਾਬਾ ਜੀ ਦੇ ਨਾਲ ਬਾਬਾ ਗੁਰਦੇਵ ਸਿੰਘ ਜੀ ਸ਼ਹੀਦੀ ਬਾਗ ਸ਼੍ਰੀ ਅਨੰਦਪੁਰ ਸਾਹਿਬ ਵਾਲੇ ਦਰਖਤਾਂ ਦੀ ਪੌਦਾ ਰੋਪਣ ਕਰਨ ਦੇ ਲਈ ਆਏ ਹੈ, ਜਿੱਥੇ ਸਰਦਾਰ ਮਲਕੀਤ ਸਿੰਘ ਜੀ ਆਪਣੇ ਸੇਵਾ ਨਿਵਰਤ ਹੋ ਕੇ ਜੰਗਲਾਤ ਮਹਿਕਮੇ ਵਿੱਚੋਂ ਇਸ ਸੇਵਾ ਜੁਟੇ, ਉੱਥੇ ਸਾਰੇ ਹੀ ਮਹਾਨ ਸੇਵਾਦਾਰ ਤੁਸੀਂ ਕੈਮਰੇ ਤੇ ਦੇਖ ਸਕਦੇ ਹੋ।
ਬਾਬਾ ਜਗੀਰ ਸਿੰਘ ਜੀ ਹਜੂਰ ਸਾਹਿਬ, ਉਹ ਵੀ ਉਚੇਚੇ ਤੌਰ ਤੇ ਇਸ ਪੌਦਾ ਰੋਪਣ ਕਰਨ ਲਈ, ਦਰਖਤ ਲਗਾਉਣ ਲਈ ਆਏ ਹੈ। ਸਾਡੇ ਲਈ ਇਹ ਮਾਣ ਦੀ ਗੱਲ ਇਸ ਵਾਰ ਕਰਕੇ ਹੈ ਕਿ ਅਸੀਂ ਆਨੰਦਾਂ ਦੀ ਪੂਰੀ ਧਰਤੀ ਦੇ ਲਾਗਲੇ ਪਿੰਡਾਂ ਦੇ ਵਸਨੀਕ ਹੈ ਔਰ ਇਹ ਇਤਿਹਾਸ ਜਿਹੜਾ ਸੁਨਹਿਰੀ ਅੱਖਰਾਂ ਵਿੱਚ ਸਿਰਜਿਆ ਜਾ ਰਿਹਾ, ਉਹਦੇ ਅਸੀਂ ਗਵਾਹ ਬਣ ਰਹੇ ਨੇ। ਸੋ ਬੇਸ਼ੱਕ ਜਿੰਨੀਆਂ ਵੀ ਸੰਗਤਾਂ ਹੈ, ਬਾਠ ਸਾਹਿਬ ਦੀ ਗੱਲ ਕਰ ਲਈਏ, ਗੜ੍ਹਸ਼ੰਕਰ ਤੋਂ ਰੋਟਰੀ ਕਲੱਬ ਦੇ ਪ੍ਰਧਾਨ ਨੇ, ਅਟਵਾਲ ਜੀ ਦੀ ਗੱਲ ਕਰ ਲਈਏ, ਬਾਬਾ ਜੀ ਦੱਸ ਰਹੇ ਸੀਗੇ ਸ਼ਮਸ਼ੇਰ ਸਿੰਘ ਜੀ ਦੀ ਬਹੁਤ ਸਾਰੇ ਸੇਵਾਦਾਰ ਹੈ, ਹਰਪਾਲ ਸਿੰਘ ਜੀ, ਨਾਮਾਂ 'ਚ ਪੈ ਗਿਆ ਫਿਰ ਬਹੁਤ ਗੱਲ ਲੰਬੀ ਹੋ ਜਾਣੀ। ਇਹ ਬਾਬਾ ਜੀ ਕਹਿ ਰਹੇ ਸੀਗੇ ਕਿ ਕਈ ਸੇਵਾਦਾਰ ਇੱਥੇ ਸੇਵਾ ਨਿਭਾਉਂਦੇ ਨਿਭਾਉਂਦੇ ਉਮਰ ਦਰਾਜ ਜਿਹਦਾ ਅਸਰ ਪੈਂਦਾ ਨਾ, ਜਦੋਂ ਮਿਹਨਤ ਕਰਦੇ ਆ, ਜਦੋਂ ਮਿੱਟੀ ਨਾਲ ਮਿੱਟੀ ਹੋਣਾ ਪੈਂਦਾ ਏ, ਉਹ ਪਰਿਵਰਤਨ ਤਾਂ ਆਏ, ਪਰ ਇੱਕ ਪਰਿਵਰਤਨ ਇਸ ਸਦੀ ਦੇ ਵਿੱਚ ਅਜਿਹਾ ਆ ਗਿਆ ਜਿਹਨੂੰ ਰਹਿੰਦੀ ਦੁਨੀਆ ਤੱਕ ਯਾਦ ਰੱਖਿਆ ਜਾਏਗਾ। ਉਹ ਪਰਿਵਰਤਨ ਹੈ ਇੱਕ ਸਦੀ ਦੇ ਵਿੱਚ ਜਿਹੜਾ ਕੰਮ ਸਰਕਾਰਾਂ ਨਹੀਂ ਕਰ ਸਕੀਆਂ ਸੀਗੀਆਂ, ਉਹ ਕਾਰ ਸੇਵਾ ਦੇ ਤਹਿਤ ਇਹਨਾਂ ਮਹਾਨ ਆਤਮਾਵਾਂ ਦੇ, ਰੂਹਾਂ ਦੇ, ਸੰਤਾਂ ਦੇ ਹਿੱਸੇ ਆਇਆ। ਚਾਰ ਤੋਂ ਛੇ ਮਾਰਗੀ ਰੋਡ ਵੀ ਬਣ ਰਹੀ ਹੈ, ਖੂਬਸੂਰਤ ਰੰਗ ਬਰੰਗੀ, ਜਿਸ ਤਰ੍ਹਾਂ ਮਲਕੀਤ ਸਿੰਘ ਜੀ ਦੱਸਦੇ ਸੀਗੇ ਕਿ ਪੋਜੋਵਾਲ ਤੋਂ ਜਦੋਂ ਸ਼ੁਰੂ ਹੋ ਕੇ ਤਾਂ ਪਤਾ ਲੱਗੇਗਾ ਕਿ ਆਨੰਦਾਂ ਦੀ ਪੁਰੀ ਨੂੰ ਚੱਲੇ ਹੈ। ਸੁੰਦਰ ਸੁੰਦਰ ਫੁੱਲਾਂ ਵਾਲੇ ਦਰਖਤ ਜਿਹੜੇ ਹੈ, ਪੌਦੇ ਜਿਹੜੇ ਸਵਾਗਤ ਕਰਨਗੇ, ਉਹਦੇ ਨਾਲ ਸਾਡੇ ਵਿਰਾਸਤੀ ਪੌਦੇ ਤੁਸੀਂ ਆਹ ਦੇਖ ਸਕਦੇ ਹੋ। ਚਾਹੇ ਜੰਡ ਦੀ ਗੱਲ ਕਰ ਲਈਏ, ਚਾਹੇ ਕਿੱਕਰ ਦੀ ਗੱਲ, ਟਾਹਲੀ ਦੀ ਗੱਲ ਕਰ ਲਈਏ, ਹੋਰ ਵੀ ਬਹੁਤ ਪ੍ਰਕਾਰ ਦੇ ਵੀਹ ਪ੍ਰਕਾਰ ਦੇ ਵਿਰਾਸਤੀ ਦਰਖਤ, ਉਹਨਾਂ ਦਾ ਇਤਿਹਾਸ ਵੀ ਨਾਲ ਲਿਖਿਆ ਜਾਣਾ। ਇਤਿਹਾਸ ਤਾਂ ਖੈਰ ਇਹ ਲਿਖ ਹੋ ਗਿਆ। ਸੋ ਕੋਟਨ ਕੋਟ ਪ੍ਰਣਾਮ ਹੈ ਬਾਬਾ ਜੀ ਦੇ। ਇਸ ਮੌਕੇ ਦੋ ਸ਼ਬਦ ਸੰਤ ਮਹਾਂਪੁਰਸ਼ ਆਏ ਨੇ, ਸੰਗਤ ਵੀ ਆਈ ਹੈ। ਇਹ ਖੁਸ਼ੀ ਬੜਾ ਉ- ਉਲਾਸ ਵਾਲਾ ਚੀਜ਼ ਹੈ ਕਿ ਆਪਣੇ ਲਈ ਤਾਂ ਸਾਰੇ ਕਰਦੇ, ਘਰ ਸੋਹਣਾ ਬਣਾਉਂਦੇ, ਅੰਦਰ ਸਾਧਨ ਬਹੁਤ ਅੱਛੇ ਕਰਦੇ, ਇੱਕ ਚੀਜ਼ ਵਿਕਸਿਤ ਕੀਤੀ ਲੱਖਾਂ ਸੰਗਤਾਂ ਲਈ, ਕਰੋੜਾਂ ਸੰਗਤਾਂ ਲਈ। ਇਕੱਲੀ ਇਹ ਨਹੀਂ ਕਿ ਅਨੰਦਪੁਰ ਸਾਹਿਬ ਦੇ ਲਈ ਜਾਂਦੇ ਹੈ, Kiratpur sahib ਜਾਂਦੇ ਹੈ, ਪਤਾਲਪੁਰੀ ਜਾਂਦੇ ਹੈ, ਮਾਤਾ ਨੈਣਾ ਦੇਵੀ ਦੇ ਜਾਂਦੇ ਹੈ, ਹਿੰਦੂ ਭਾਈਚਾਰੇ ਦੇ ਬਾਬਾ ਬਾਲਕ ਨਾਥ ਜੀ ਦੇ ਜਾਂਦੇ ਹੈ, ਉਸ ਤੋਂ ਬਾਅਦ ਮਨੀ ਕਰਨ ਲਈ ਜਾਂਦੇ ਹੈ। ਇੱਕ ਦੋ ਨਹੀਂ, ਇੱਕ ਪੰਥ ਦੋ ਕਾਜ ਦੀ ਕਹਾਵਤ ਨੂੰ ਮੈਂ ਹੁਣ ਇਹ ਕਹਿ ਸਕਦਾ, ਇੱਕ ਪੰਥ ਜਿੱਦਾਂ ਕਹਿੰਦੇ ਆ ਸੌ ਕਾਜ ਸਵਾਰ ਰਹੇ ਨੇ। ਕੋਟਨ ਕੋਟ ਪ੍ਰਣਾਮ ਹੈ ਬਾਬਾ ਜੀ ਦੇ ਚਰਨਾਂ ਵਿੱਚ।
ਮੁਰੇ ਸੋਨਿਹਾ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਜਿਵੇਂ ਕਿ ਬੜੀ ਵਾਰ ਜ਼ਿਕਰ ਹੋ ਚੁੱਕਾ ਹੈ ਕਿ ਸਾਡੇ ਖਾਲਸਾ ਦੇ ਜਨਮ ਭੂਮੀ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੀ ਵਸਾਈ ਹੋਈ ਨਗਰੀ ਸ੍ਰੀ ਅਨੰਦਪੁਰ ਸਾਹਿਬ ਨੂੰ ਜਾਣ ਵਾਲਾ ਰਸਤਾ, ਜਿਹਦੀ ਹਾਲਤ ਬਹੁਤ ਖਸਤਾ ਸੀ, ਗੁਰੂ ਨੇ ਰਹਿਮਤ ਕੀਤੀ ਹੈ ਕਿ ਲਗਭਗ ਡੇਢ ਸਾਲ ਹੋ ਚੱਲਿਆ ਇਸ ਰੋਡ ਦੀ ਕਾਰ ਸੇਵਾ ਰਾਹੀਂ ਬਣਾਇਆ ਜਾ ਰਿਹਾ।
ਸਾਡੇ ਕੋਲ ਕੋਈ ਲਫ਼ਜ਼ ਨਹੀਂ ਹੈਗੇ ਜਿਨ੍ਹਾਂ ਲਫ਼ਜ਼ਾਂ ਨਾਲ ਅਸੀਂ ਇਹ ਸਾਹਿਬ ਸ੍ਰੀ ਗੁਰੂ ਮਹਾਰਾਜ ਗ੍ਰੰਥ ਸਾਹਿਬ ਜੀ ਦਾ ਸ਼ੁਕਰਾਨਾ ਕਰੀਏ, ਕਿਉਂਕਿ ਜਦੋਂ ਦਸਵੇਂ ਪਾਤਸ਼ਾਹ ਜੋਤੀ ਜੋਤ ਸਮਾਏ, ਉਹਨਾਂ ਨੇ ਪਹਿਲਾਂ ਹੀ ਗੁਰਤਾ ਗੱਦੀ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਦੇ ਦਿੱਤੀ। ਅੱਜ ਜੋ ਵੀ ਸੰਸਾਰ ਦੇ ਉੱਤੇ ਸਿੱਖ ਬੈਠਾ ਹੈ, ਗੁਰੂ ਨਾਨਕ ਦੇ ਮਿਸ਼ਨ ਨੂੰ ਮੰਨਣ ਵਾਲਾ, ਉਹ ਗੁਰੂ ਗ੍ਰੰਥ ਸਾਹਿਬ ਦੇ ਓਟ ਆਸਰਾ ਲੈ ਕੇ ਚੱਲਦਾ। ਜਦੋਂ ਇਹ ਰੋਡ ਸ਼ੁਰੂ ਸੇਵਾ ਕਰਨੀ ਸੀ, ਸਾਡੇ ਨਾਲ ਸਤਿਕਾਰਯੋਗ ਬਾਬਾ ਗੁਰਦੇਵ ਸਿੰਘ ਸ਼ਹੀਦੀ ਬਾਗ, ਇਹਨਾਂ ਦਾ ਉਸ ਦਿਨ ਤੋਂ ਹੀ ਸਾਡੇ ਨਾਲ ਲਗਾਤਾਰ, ਪਹਿਲਾਂ ਤੋਂ ਵੀ ਕਾਰ ਸੇਵਾ ਸੰਪਰਦਾਇ ਨਾਲ ਬਹੁਤ ਵੱਡੇ ਸਨੇਹ ਨੇ, ਪਿਆਰ ਆ, ਪਰ ਸੜਕ ਦੇ ਦੌਰਾਨ ਤੇ ਬਿਲਕੁਲ ਹੋਰ ਲਗਾਤਾਰ ਨਿਰੰਤਰ, ਜੇ ਕਿਤੇ ਬਾਬਾ ਜੀ ਜਾਣ ਵੀ ਤਾਂ ਵੀ ਟੈਲੀਫੋਨ ਤੇ ਸੰਪਰਕ ਹੁੰਦਾ ਵੀ ਅੱਜ ਕੀ ਕੀਤਾ, ਅੱਜ ਕਿਹੜੇ ਕਾਰਜ ਹੋਏ ਆ। ਇਸੇ ਤਰ੍ਹਾਂ ਹੀ ਨਿਸ਼ਕਾਮ ਸਿੰਘ ਜਥਾ ਯੂਕੇ ਇੰਗਲੈਂਡ ਤੋਂ ਭਾਈ ਮਹਿੰਦਰ ਸਿੰਘ ਜੀ, ਉਹਨਾਂ ਦੇ ਜਥੇਦਾਰ ਭਾਈ ਇੰਦਰਜੀਤ ਸਿੰਘ ਬਿੱਟੂ, ਯਾਨੀ ਕਿ ਕਿੰਨੇ ਕੁ ਨਾਂ ਲੈ ਜਾਣ, ਨਾਂ ਲੈਣ ਲੱਗਾ ਕਿਤੇ ਬਹੁਤ ਵੱਡੀ ਲਿਸਟ ਬਣ ਜਾਣੀ ਆ। ਜਿਹੜਾ ਅੱਜ
ਦਰਖਤ ਨੇ ਇਹ ਧੀਆਂ ਪੁੱਤਰ ਨੇ, ਜੇ ਮਾਂ ਦੀ ਕੁੱਖ ਸੱਖਣੀ ਆ, ਧੀਆਂ ਪੁੱਤ ਨਹੀਂ ਹੈਗੇ, ਭਾਵ ਧਰਤੀ ਦੇ ਬੂਟੇ ਨਹੀਂ ਹੈਗੇ, ਤਾਂ ਇਹ ਬਹੁਤ ਵੱਡਾ ਇੱਕ ਪਾਪ ਹੈ। ਸੋ ਸਾਡਾ ਸਾਰਿਆਂ ਦਾ ਹੀ ਫਰਜ਼ ਬਣਦਾ ਕਿ ਅਸੀਂ ਆਪਣੀ ਧਰਤੀ ਨੂੰ, ਆਪਣੇ ਇਸ ਗਲੋਬ ਨੂੰ, ਜੋ ਵਾਤਾਵਰਣ ਦੇ ਵਿੱਚ ਬਹੁਤ ਵੱਡੀਆਂ ਤਬਦੀਲੀਆਂ ਆ ਰਹੀਆਂ, ਆਪਾਂ ਰੋਜ਼ ਸੁਣਦੇ ਹਾਂ ਬੱਦਲ ਫਟ ਗਏ, ਹੜ੍ਹ ਆ ਗਏ, ਇਹ ਕਿਸੇ ਕਾਰਨ ਕਰਕੇ ਹੀ ਹੋ ਰਿਹਾ। ਸੋ ਇਹਨੂੰ ਆਪਾਂ ਜੇ ਜ਼ਿਆਦਾ ਤੋਂ ਜ਼ਿਆਦਾ ਰੋਕ ਸਕਦੇ ਹਾਂ ਜਾਂ ਜ਼ਿਆਦਾ ਤੋਂ ਜ਼ਿਆਦਾ ਮੀਂਹ ਪਵਾ ਸਕਦੇ ਹਾਂ, ਉਹਦਾ ਸਿਰਫ ਤੇ ਸਿਰਫ ਉਪਰਾਲਾ ਵੱਧ ਤੋਂ ਵੱਧ ਦਰਖਤ ਲਾਉਣ ਦਾ। ਇੱਕ ਐਗਜ਼ਾਮਪਲ ਹੈ, ਬ੍ਰਾਜ਼ੀਲ ਦੇਸ਼ ਆ ਜਿਹੜਾ, ਸਭ ਤੋਂ ਵੱਧ ਪਾਣੀ ਉੱਥੇ ਆ, ਸਭ ਤੋਂ ਵੱਧ ਵਰਖਾ ਉੱਥੇ ਹੁੰਦੀ ਆ, ਕਿਉਂਕਿ ਦੁਨੀਆ ਦੇ ਵਿੱਚ ਸਭ ਤੋਂ ਵੱਧ ਦਰਖਤ ਉੱਥੇ ਪਾਏ ਜਾਂਦੇ ਨੇ। ਅਸੀਂ ਵੀ ਆਪਣੀ ਧਰਤੀ ਨੂੰ ਹਰਿਆ ਭਰਿਆ ਬਣਾ ਸਕਦੇ ਹਾਂ, ਸਾਡੇ ਵੀ ਵੱਧ ਤੋਂ ਵੱਧ ਮੀਂਹ ਪੈ ਸਕਦੇ ਨੇ ਜੇ ਅਸੀਂ ਸਾਰੇ ਆਪੋ ਆਪਣੀ ਅਸੀਂ ਕੋਸ਼ਿਸ਼ ਕਰੀਏ, ਆਪਣੀਆਂ ਮਾਤਾਵਾਂ, ਆਪਣੀਆਂ ਦਾਦੀਆਂ, ਆਪਣੇ ਪਿਤਾ, ਆਪਣੇ ਦਾਦੇ, ਉਹਨਾਂ ਦੇ ਨਾਂ 'ਤੇ, ਨਾਨੀਆਂ ਦੇ ਨਾਂ 'ਤੇ ਦਰਖਤ ਲਾਈਏ। ਮਾਵਾਂ ਨੇ ਹਮੇਸ਼ਾ ਨਹੀਂ ਰਹਿਣਾ, ਪਰ ਇੱਕ ਦਰਖਤ ਲਾਇਆ ਹੋਵੇਗਾ, ਉਹਦੀ ਛਾਵੇਂ ਬੈਠਾਂਗੇ, ਸਾਨੂੰ ਮਹਿਸੂਸ ਹੋਏਗਾ ਕਿ ਅਸੀਂ ਆਪਣੀ ਮਾਂ ਦੀ ਛਾਵੇਂ ਬੈਠ ਰਹੇ ਹਾਂ। ਸੋ ਮੈਂ ਬਹੁਤਾ ਸਮਾਂ ਨਾ ਲੈਂਦਾ ਹੋਇਆ ਮਾਫੀ ਚਾਹਾਂਗਾ।
ਅਰਮਾਨ ਪਰਚੀ ਜੁਲਾਈ, ਮਾਫ ਕਰਨਾ।
ਸਾਡੀ ਜਿਹੜੀ ਐਵੀਨਿਊ ਲਾਈਨ ਹੈ, ਉਹਦੇ ਵਿੱਚ ਫੁੱਲਾਂ ਵਾਲੇ ਬੂਟੇ ਜਿਵੇਂ ਕਿ ਅਮਲਤਾਸ, ਗੁਲਮੋਹਰ, ਜਕਰੰਡਾ, ਅਕੇਸ਼ੀਆ ਜਵੈਨਕਾ, ਇਸ ਤਰ੍ਹਾਂ ਦੇ ਛੇ ਕਿਸਮ ਦੇ ਬੂਟੇ ਅਸੀਂ ਜਿਹੜੇ ਐਵੀਨਿਊ ਲਾਈਨ 'ਤੇ ਲਾਏ ਹੈ। ਬੈਕ ਸਾਈਡ 'ਤੇ ਦੂਜੀ ਲਾਈਨ ਜਿਹੜੀ ਲਾਵਾਂਗੇ ਪਿੱਛੇ, ਉਹਦੇ 'ਚ ਸਾਰੇ ਵਿਰਾਸਤੀ ਰੁੱਖ, ਪਿੱਪਲ, ਬਰੋਟਾ, ਨਿੰਮ, ਜਾਮਣ, ਜੰਡ, ਕਰੀਰ, ਜਿੰਨੇ ਵੀ ਸਾਰੇ ਇਹ ਦੂਜੀ ਲਾਈਨ 'ਚ ਲਾਏ ਜਾਣਗੇ। ਔਰ ਸੈਂਟਰ ਵਰਜ ਦੇ ਵਿੱਚ ਜਿਹੜਾ ਅੱਠ ਕਿਲੋਮੀਟਰ ਦੇ ਵਿੱਚ ਇਹ ਲਗਭਗ ਸੋਲਾਂ ਹਜ਼ਾਰ ਬੂਟਾ ਇਹ ਲੱਗਣਾ।
ਸਾਰੀਆਂ ਗਿਣਤੀਆਂ ਮਿਣਤੀਆਂ ਕਰਕੇ ਮੇਰੇ ਹਿਸਾਬ ਨਾਲ ਇਹ ਪੱਚੀ ਹਜ਼ਾਰ ਦੇ ਬੂਟਾ ਲੱਗੂਗਾ ਕਰੀਬ। ਤੇ ਅਸੀਂ ਆਪਣੇ ਆਪ ਨੂੰ ਸੁਭਾਗੇ ਸਮਝਦੇ ਹਾਂ, ਮਹਾਰਾਜ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਦੇ ਮਹਿਲਾਂ ਨੂੰ ਜਾਂਦੀ ਹੈ ਸੜਕ ਸ਼ਿੰਗਾਰਨ ਦਾ ਸਾਨੂੰ ਮਹਾਰਾਜ ਨੇ ਮੌਕਾ ਦਿੱਤਾ ਔਰ ਤੁਹਾਡੇ ਮਾਧਿਅਮ ਦੇ ਨਾਲ ਅਸੀਂ ਸਾਰੇ ਜੋ ਇਸ ਧਰਤੀ ਤੇ ਵੱਸਦੇ ਲੋਕ ਹੈ ਉਹਨਾਂ ਨੂੰ ਅਪੀਲ ਕਰਨਾ ਚਾਹੁੰਦੇ ਹਾਂ ਕਿ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ, ਜਿਨ੍ਹਾਂ ਨੇ ਕਿ ਹਿੰਦ ਦੀ ਚਾਦਰ ਬਣ ਕੇ ਧਰਮ ਦੀ ਰੱਖਿਆ ਕੀਤੀ, ਔਰ ਅਸੀਂ ਇਸ ਧਰਤੀ ਦੀ ਰੱਖਿਆ ਨਹੀਂ ਕਰ ਸਕਦੇ? ਵੱਧ ਤੋਂ ਵੱਧ ਬੂਟੇ ਲਗਾ ਕੇ, ਰੁੱਖ ਲਗਾ ਕੇ, ਉਹਨਾਂ ਦੀ ਸੰਭਾਲ ਕਰਕੇ ਅਸੀਂ ਇਸ ਧਰਤੀ ਮਾਂ ਨੂੰ, ਗੁਰੂ ਸਾਹਿਬ ਨੂੰ ਇਸ ਸਾਢੇ ਤਿੰਨ ਸੌ ਸਾਲਾ ਸ਼ਤਾਬਦੀ ਸ਼ਤਾਬਦੀ ਨੂੰ ਸਮਰਪਿਤ ਕਰੀਏ, ਤਾਂ ਤਾਂ ਹੀ ਸਾਡਾ ਲੋਕ ਸੁਖੀਆ ਪਰਲੋਕ ਸੁਹੇਲਾ ਹੋ ਸਕਦਾ। ਔਰ ਮੈਂ ਇੱਕ ਹੋਰ ਬੇਨਤੀ ਕਰਦਾ ਤੁਹਾਡੇ ਮਾਧਿਅਮ ਦੇ ਨਾਲ ਬਈ ਇਹ ਗੱਲਾਂ ਨਾਲ ਨਹੀਂ ਬੂਟੇ ਲੱਗਦੇ, ਇਹ ਬੂਟੇ ਲੱਗਦੇ ਫੀਲਡ ਵਿੱਚ ਆ ਕੇ। ਇੱਦਾਂ ਗਰਮੀ ਚ ਆਉਂਦੀ ਹੁੰਦੀ ਹੈ, ਗਰਮੀ ਨਾਲ ਸਿਰ ਤੋਂ ਲੈ ਕੇ ਪੈਰਾਂ ਤੱਕ ਗਰਮੀ ਚ ਆਉਂਦੀ ਹੈ, ਫਿਰ ਬੂਟਾ ਲੱਗਦਾ ਹੈ, ਫਿਰ ਤੁਹਾਨੂੰ ਸਵਾਦ ਵੀ ਆਉਂਦਾ ਔਰ ਬੂਟਾ ਪਲਦਾ ਵੀ ਹੈ ਪ੍ਰੋਪਰ। ਅਸੀਂ ਇਸ ਨੂੰ ਜਿਹੜੇ ਹੈਗੇ ਆ ਇਹਦੇ ਟੋਏ ਨੇ, ਉਹ ਜੇਸੀਬੀ ਨਾਲ ਪੱਟੇ ਨੇ ਤਿੰਨ ਫੁੱਟ ਡੂੰਘੇ, ਉਹਦੇ ਵਿੱਚ proper farm yard manure, ਡਾਇਆ, ਰੂਟ ਹਾਰਮੋਨਸ, ਮਤਲਬ ਪੈਸਟੀਸਾਈਡ, ਸਾਰਾ ਕੁਝ ਪਾ ਕੇ ਅਸੀਂ ਪ੍ਰੋਪਰ ਇਹਦਾ ਮਤਲਬ ਇੰਤਜ਼ਾਮ ਕरें ਤਾਂ ਕਿ ਸਾਡੀ ਮਿਹਨਤ ਕੀਤੀ ਅਨਿਆਂ ਨਾ ਜਾਵੇ। ਔਰ ਅਸੀਂ ਬਾਬਾ ਜੀ ਦੀ ਕਿਰਪਾ ਦੇ ਨਾਲ ਆਹ ਤਾਰ ਵੀ ਹੈ ਜਿਹੜੀ ਛੇ ਸਟੈਂਡ ਵਿੱਚ ਪਿੱਛੇ ਲਾਈ ਹੈ, ਔਰ ਇਹ ਤਰ੍ਹਾਂ ਮੋਹਰੇ ਵੀ ਛੇ ਸਟੈਂਡ ਸਾਰੇ ਰੂਟ ਤੇ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਲਗਾਵਾਂਗੇ।
ਇਹ ਸਾਰੇ ਰੂਟ ਚਲਾਣੀ। ਜ਼ੂਮ ਕਰ, ਜ਼ੂਮ ਕਰਕੇ।
ਗੁਰੂ ਮਹਾਰਾਜ ਦੀ ਨਾਲ ਕਿਰਪਾ ਦੇ ਨਾਲ ਸਾਰਾ ਕੁਝ ਇਹ ਇਹਨਾਂ ਨੂੰ ਬੂਟੇ ਲਾਉਣ ਦਾ ਤੇ ਸੰਭਾਲਣ ਦਾ ਉਪਰਾਲਾ ਕਰਾਂਗੇ। ਇੱਕ ਵਾਰੀ ਫੇਰ ਮੈਂ ਸਾਰਿਆਂ ਦਾ ਜੋ ਵੀ ਸਹਿਯੋਗ ਰਾਣਾ ਜੀ ਨੇ, ਭਾਵੇਂ ਵੀਰ ਇੰਟਰਪ੍ਰਾਈਜ਼ ਜੀ ਸੁਖਵਿੰਦਰ ਸਿੰਘ ਜੀ ਨੇ, ਕਾਲੋਂ ਸਾਹਿਬ ਨੇ, ਡਿੰਪਲ ਜੀ ਨੇ, ਬਾਠ ਸਾਹਿਬ ਨੇ, ਸਾਡੇ ਸੀਨੀਅਰ ਨੇ, ਸਾਨੂੰ ਬੜੀ ਸੋਹਣੀ ਸੇਧ ਦੇ ਰਹੇ ਆ। ਕੁਆਲੀਫਾਈਡ ਵੀ ਨੇ, ਅਸੀਂ ਤਾਂ ਚਲੋ ਇੰਨੇ ਨਹੀਂ, ਪਰ ਸਾਨੂੰ ਤਜਰਬਾ ਹੈਗਾ ਪੈਂਤੀ ਸਾਲ ਦਾ, ਬੂਟੇ ਲਾਏ ਆ, ਬੂਟੇ ਬਚਾਏ ਆ। ਔਰ ਉਹਦਾ ਅਸੀਂ ਮਹਾਰਾਜ ਨੂੰ ਚਰਨਾਂ 'ਚ ਸੀਸ ਰੱਖ ਕੇ ਇਹੀ ਬੇਨਤੀ ਕੀਤੀ, ਮਹਾਰਾਜ ਸਾਡੇ ਤੇ ਸੀਸ ਤੇ ਮਿਹਰ ਭਰਿਆ ਹੱਥ ਰੱਖ ਕੇ ਆਪਣੀ ਸੇਵਾ ਕਰਵਾਓ। ਇੰਨੇ ਸ਼ਬਦਾਂ ਦੇ ਨਾਲ ਮੈਂ ਆਪ ਜੀ ਦਾ ਸਾਰਿਆਂ ਦਾ ਧੰਨਵਾਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।